ਮਤ ਸਮਝਿਆ ਕਿ ਚੰਦੂ ਉਦੋਂ ਮਾਰਿਆ ਤੇ ਅੱਜ ਚੰਦੂ ਨਹੀਂ। ਕਿਤੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਜਿਹੜਾ ਸੁੱਚਾ ਨੰਦ ਬੈਠਾ, ਜਿਹੜਾ ਆਖਦਾ ਇਹ ਸੱਪ ਦੇ ਸਪੋਲੀਏ ਨੇ, ਕਿਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦੇ ਦੌਰਾਨ ਜਹਾਂਗੀਰ ਦੀ ਕੈਬਨਿਟ ਦੇ ਵਿੱਚ ਇੱਕ ਛੋਟਾ ਜਿਹਾ ਮੁਲਾਜ਼ਮ ਚੰਦੂ ਬੈਠਾ ਹੈ, ਪਰ ਉਹਦੀ ਮਨ ਵਿੱਚ ਦੀ ਈਰਖਾ ਜਿਹੜੀ ਹੈ ਇਹ ਦਰਸਾ ਦਿੰਦੀ ਹੈ ਕਿਸ ਪ੍ਰਕਾਰ ਦੀ ਹੈ। ਚੰਦੂ ਅੱਜ ਵੀ ਹੈ, ਚੰਦੂ ਦੀ ਰੂਹ ਅੱਜ ਵੀ ਭਟਕ ਰਹੀ ਹੈ ਤੇ ਉਹ ਰੂਹ ਅੱਜ ਵੀ ਵਕਤ ਦੀਆਂ ਸਰਕਾਰਾਂ ਨੂੰ ਚੁੱਕਦੇ ਕਰਕੇ ਗੁਰੂ ਨਾਨਕ ਦੇ ਘਰ ਦੇ ਸਿਧਾਂਤਾਂ ਦਾ ਘਾਣ ਕਰਨ ਦੇ ਲਈ ਤਤਪਰ ਪਿਆ ਕਰਦੀ ਹੈ। ਅੱਜ ਵੀ ਸਾਨੂੰ ਚੰਦੂ ਦੀ ਪਹਿਚਾਣ ਕਰਨੀ ਪਵੇਗੀ। ਅੱਜ ਜਿਹੜੇ ਲੋਕ ਇਹ ਆਖਦੇ ਨੇ, ਇੱਕ ਪਾਸੇ ਇਹ ਵਰਤਾਰਾ ਵਰਤਾਇਆ ਜਾ ਰਿਹਾ, ਵੇਖੋ ਜੀ ਕਾਂਗਰਸ ਪਾਰਟੀ ਨੇ ਤੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਤੇ ਖਿਆਲ ਕਰਿਓ ਅਸੀਂ ਉਹਨਾਂ ਨੂੰ ਵੋਟਾਂ ਕਿਉਂ ਪਾਈਏ। ਦੂਜੇ ਪਾਸੇ ਜਿਹੜੇ ਚੰਦੂ ਸਨ, ਜਿਹੜੇ ਆਖਦੇ ਸਨ ਕਿ ਅਸਾਂ ਨੇ ਕਾਂਗਰਸ ਪਾਰਟੀ ਨੂੰ ਉਕਸਾਇਆ, ਚੰਦੂ ਨੇ ਵਕਤ ਦੇ ਬਾਦਸ਼ਾਹ ਨੂੰ ਉਕਸਾਇਆ ਤੇ ਅੱਜ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਵਕਤ ਦੇ ਬਾਦਸ਼ਾਹ ਨੂੰ ਉਕਸਾਇਆ, ਉਹਨਾਂ ਚੰਦੂਆਂ ਨੇ ਉਕਸਾਇਆ ਤੇ ਚੰਦੂਆਂ ਨੇ ਆਪ ਲਿਖਿਆ, ਆਪਣੀਆਂ ਆਟੋਬਾਇਓਗ੍ਰਾਫੀਆਂ ਵਿੱਚ ਲਿਖ ਕੇ ਗਏ ਨੇ, ਅੱਜ ਤੱਕ ਵੀ ਲਿਖਦੇ ਨੇ ਕਿ ਅਸਾਂ ਨੇ ਉਕਸਾਇਆ ਤੇ ਦੁਰਗਾ ਦਾ ਖਿਤਾਬ ਦਿੱਤਾ। ਤੇ ਖਿਆਲ ਕਰਿਓ ਚੰਦੂ ਅੱਜ ਵੀ ਮੌਜੂਦ ਹੈ। ਸਾਨੂੰ ਬਸ ਪਹਿਚਾਣ ਕਰਨੀ। ਮੈਂ ਪਹਿਲੇ ਵੀ ਗੱਲ ਕੀਤੀ ਸੀ, ਇਤਿਹਾਸ ਤੋਂ ਅਸਾਂ ਸਬਕ ਲੈਣਾ, ਇਤਿਹਾਸ ਤੋਂ ਅਸਾਂ ਸਿੱਖਣਾ ਹੈ। ਵਰਤਮਾਨ ਇਤਿਹਾਸ ਦੇ ਅੰਦਰ ਕੀ ਕੁਝ ਵਾਪਰ ਰਿਹਾ ਹੈ, ਉੱਥੇ ਕਿਹੜਾ ਚੰਦੂ ਬੈਠਾ ਹੈ, ਕਿਹੜਾ ਸਾਈਂ ਮੀਆਂ ਮੀਰ ਬੈਠਾ ਹੈ, ਅਸੀਂ ਇਹ ਪਹਿਚਾਣ ਕਰਨੀ ਹੈ। ਅਸਾਂ ਪਹਿਚਾਣ ਕਰਨੀ ਹੈ ਕਿ ਕਿਸ ਪ੍ਰਕਾਰ ਸ਼ੇਖ ਅਹਿਮਦ ਸਰਹੰਦੀ ਵਰਗੇ ਕੱਟੜਪੰਥੀ ਵੀ ਬੈਠੇ ਨੇ, ਕਿਸ ਪਾਸੇ ਚੰਦੂ ਵੀ ਬੈਠੇ ਨੇ, ਈਰਖਾ ਜਿਹੜੇ ਕਰਦੇ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਜਦ ਹੋਈ, ਇੱਕ ਪਾਸੇ ਵਕਤ ਦਾ ਬ੍ਰਾਹਮਣ ਖੁਸ਼ ਸੀ, ਦੂਜੇ ਪਾਸੇ ਵਕਤ ਦਾ ਕੱਟੜਪੰਥੀ ਮੁਸਲਮਾਨ ਖੁਸ਼ ਸੀ। ਦੋਹਾਂ ਇਹ ਸਮਝਦੇ ਸਨ ਕਿ ਅਸੀਂ ਇੱਕ ਪਾਸੇ ਬ੍ਰਾਹਮਣ ਸਮਝਦਾ ਸੀ ਊਚ ਨੀਚ ਦੀਆਂ ਭਾਵਨਾਵਾਂ ਤੇ ਸਾਡਾ ਜਿਹੜਾ ਮਨੂ ਸਮ੍ਰਿਤੀ ਦਾ ਸਿਧਾਂਤ ਹੈ ਜਿਹੜਾ ਅਸੀਂ ਪੂਰੇ ਇਸ ਸਮਾਜ ਦੇ ਉੱਪਰ ਫੈਲਾਇਆ ਹੋਇਆ ਹੈ, ਇਹ ਬਰਕਰਾਰ ਰਹੇਗਾ। ਗੁਰੂ ਨਾਨਕ ਦਾ ਧਰਮ ਜਿਹੜਾ ਬਸ ਇੱਥੇ ਸਮਾਪਤ ਹੋ ਜਾਏਗਾ, ਇਹ ਸੰਗਤ ਤੇ ਪੰਗਤ ਖਤਮ ਹੋ ਜਾਏਗੀ ਤੇ ਇਹ ਜਿਹੜਾ ਅੱਗੇ ਨਹੀਂ ਵੱਧ ਫੁੱਲ ਸਕੇਗਾ। ਦੂਜੇ ਪਾਸੇ ਸ਼ੇਖ ਅਹਿਮਦ ਸਰਹੰਦੀ ਵਰਗੇ ਸਮਝਦੇ ਸਨ ਕਿ ਪੂਰੇ ਭਾਰਤ ਵਰਸ਼ ਨੂੰ ਇਸਲਾਮ ਧਰਮ ਵਿੱਚ ਅਸੀਂ ਲਿਆਵਾਂਗੇ, ਇੱਥੇ ਇਸਲਾਮ ਦਾ ਰਾਜ ਹੋਏਗਾ। ਪਰ ਉਹਨਾਂ ਨੂੰ ਕੀ ਖਬਰ ਸੀ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਤੇ ਖਿਆਲ ਕਰਿਓ ਆਪ ਪਾਵਨ ਬਾਣੀ ਦੇ ਅੰਦਰ ਬਖਸ਼ਿਸ਼ ਪਿਆ ਕਰਦੇ, ਕਹਿਣ ਲੱਗੇ ਆਵਦ ਕਟਿਓ ਨਾ ਜਾਤ, ਪ੍ਰੇਮ ਰਸ ਚਰਨ ਕਮਲ ਸੰਗ।
ਦਾਵਨ ਬੰਧਿਓ ਨਾ ਜਾਤ, ਬਿਧੇ ਮਨ ਦਰਸ਼ ਮਗ। ਪਾਵਕ ਜਰਿਓ ਨਾ ਜਾਤ, ਰਹਿਓ ਜਨ ਧੂਰ ਅਲੱਗ। ਨੀਰ ਨਾ ਸਾਕਸ ਬੋਰ, ਚਲੈ ਪੰਥ ਪੱਗ, ਚਲੈ ਹਰ ਪੰਥ ਪੱਗ। ਨਾਨਕਾ ਰੋਗ ਦੋਖ ਅਗ ਮੋਹ, ਛਿਦੇ ਹਰ ਨਾਮ ਖੱਗ। ਆਵਦ ਕਟਿਓ ਨਾ ਜਾਤ, ਕੋਈ ਐਸਾ ਸ਼ਸਤਰ ਨਹੀਂ ਜਿਹੜਾ ਗੁਰੂ ਨੂੰ ਕੱਟ ਸਕਦਾ ਹੋਵੇ, ਗੁਰੂ ਦੀ ਸੱਚ ਦੀ ਵਿਚਾਰਧਾਰਾ ਨੂੰ ਕੱਟ ਸਕਦਾ ਹੋਵੇ। ਕਹਿਣ ਲੱਗੇ ਦਾਵਨ ਬੰਧਿਓ ਨਾ ਜਾਤ, ਰੱਸੀ ਦੇ ਨਾਲ ਗੁਰੂ ਨੂੰ ਬੰਨਿਆ ਨਹੀਂ ਜਾ ਸਕਦਾ ਕਿ ਉਹ ਵਿਚਾਰਧਾਰਾ ਦੇ ਕਦਮ ਰੋਕੇ ਜਾ ਸਕਦੇ ਹੋਣ। ਕਹਿਣ ਲੱਗੇ ਪਾਵਕ ਜਰਿਓ ਨਾ ਜਾਤ, ਕੋਈ ਅੱਗ ਗੁਰੂ ਦੀ ਵਿਚਾਰਧਾਰਾ ਨੂੰ ਸਾੜ ਨਹੀਂ ਸਕਦੀ ਕਿ ਇਹ ਵਿਚਾਰਧਾਰਾ ਹੁਣ ਅੱਗੇ ਵਧੇ ਤੇ ਫੁੱਲਿਓ ਨਾ। ਇਸ ਲਈ ਕਹਿਣ ਲੱਗੇ ਨੀਰ ਨਾ ਸਾਕਸ ਬੋਰ, ਪਾਣੀ ਵਿੱਚ ਇਤਨੀ ਸ਼ਕਤੀ ਨਹੀਂ ਕਿ ਗੁਰੂ ਨਾਨਕ ਸਾਹਿਬ ਜੀ ਸੱਚ ਦੀ ਵਿਚਾਰਧਾਰਾ ਨੂੰ ਉਹ ਡੁਬੋ ਸਕੇ। ਮਤਾ ਕਿਤੇ ਸਮਝਦੇ ਹੋਣ ਚੰਦੂ ਤੇ ਸ਼ੇਖ ਅਹਿਮਦ ਸਰਹੰਦੀ ਵਰਗੇ ਕਿ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋਈ ਤੇ ਮਿਸ਼ਨ ਇੱਥੇ ਰੁਕ ਜਾਏਗਾ। ਨਹੀਂ ਪਿਆਰਿਓ, ਇਹ ਮਿਸ਼ਨ ਤੇ ਮੀਰੀ ਪੀਰੀ ਦਾ ਸਿਧਾਂਤ ਲੈ ਕਰਕੇ ਪ੍ਰਗਟ ਹੋਇਆ ਹੈ। ਇਹ ਮਿਸ਼ਨ ਤੇ ਦਲ ਭੰਜਨ ਗੁਰਸੂਰਮਾ ਵੱਡ ਯੋਧਾ ਬਹੁਤ ਪਰਉਪਕਾਰੀ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ ਹੈ। ਇਹ ਮਿਸ਼ਨ ਕਿਸੇ ਦੇ ਰੋਕਿਆ ਨਹੀਂ ਰੁਕ ਸਕਦਾ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਦਾ ਮਿਸ਼ਨ ਹੈ, ਇਹ ਸੱਚ ਦਾ ਮਿਸ਼ਨ ਹੈ ਤੇ ਸੱਚ ਦੀ ਵਿਚਾਰਧਾਰਾ ਰਹਿੰਦੀ ਦੁਨੀਆ ਤੱਕ ਫੈਲਾਉਂਦਾ ਰਹੇਗਾ। ਇਹ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਮਾਨੋ ਆਪਣੀ ਸ਼ਹਾਦਤ ਦੇ ਕਰਕੇ ਇਹ ਦਰਸਾ ਦਿੱਤਾ ਹੈ ਤੇ ਇਸ ਸੱਚ ਦੇ ਮਿਸ਼ਨ ਦੇ ਅੰਦਰ ਆਪਣਾ ਲਹੂ ਪਾ ਕਰਕੇ ਇਸ ਮਿਸ਼ਨ ਨੂੰ ਚਾਰ ਚੰਨ ਪਿਆ ਲਾਏ ਨੇ। ਇਹ ਮਿਸ਼ਨ ਰੁਕਦਾ ਨਹੀਂ, ਇਹ ਤੇ ਵੱਧਦਾ ਤੇ ਫੁੱਲਦਾ ਵੀ ਰਹੇਗਾ। ਅੱਜ ਵੀ ਤੱਕਿਓ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮਿਸ਼ਨ ਦੇ ਅੰਦਰ ਅੱਜ ਵੀ ਉਹ ਲੋਕ ਕਦਮ ਪਿਆ ਰੱਖ ਰਹੇ ਨੇ ਜਿਨ੍ਹਾਂ ਨੂੰ ਸਮਾਜ ਨੇ ਲਤਾੜਿਆ, ਜਿਨ੍ਹਾਂ ਨੂੰ ਸਮਾਜ ਨੇ ਹਰ ਪ੍ਰਕਾਰ ਦੀਆਂ ਪਾਬੰਦੀਆਂ ਲਗਾ ਕਰਕੇ ਧਰਮ ਤੋਂ ਦੂਰ ਰੱਖਿਆ। ਅੱਜ ਉਹੀ ਸਮਾਜ ਦੇ ਲੋਕ ਭਾਈ ਜੀਵਨ ਸਿੰਘ ਦੇ ਰੂਪ ਦੇ ਪ੍ਰਗਟ ਹੋ ਕਰਕੇ ਹੁਸ਼ਿਆਰਪੁਰ ਵਿੱਚ ਆ ਕਰਕੇ ਉਹ ਸਿੱਖੀ ਸਰੂਪ ਦੇ ਵਿੱਚ ਬੈਠ ਕਰਕੇ ਕਿਤੇ ਇਲੈਕਸ਼ਨਾਂ ਪਿਆਰ ਲੜਦੇ ਨੇ ਤੇ ਆਖਦੇ ਨੇ, ਪਿਆਰਿਓ, ਗੁਰੂ ਨਾਨਕ ਦਾ ਮਿਸ਼ਨ ਹੀ ਇੱਕ ਐਸਾ ਮਿਸ਼ਨ ਹੈ ਜਿਹੜਾ ਸੱਚ ਦੀ ਵਿਚਾਰਧਾਰਾ ਸੰਸਾਰ ਦੇ ਅੰਦਰ ਫੈਲਾ ਕਰਕੇ ਸਮੁੱਚੇ ਵਿਸ਼ਵ ਦੇ ਅੰਦਰ ਸ਼ਾਂਤੀ ਪੈਦਾ ਕਰ ਸਕਦਾ ਹੈ। ਅਸਾਂ ਗੁਰੂ ਨਾਨਕ ਦੇ ਸੱਚ ਦੇ ਮਿਸ਼ਨ ਦੇ ਪਾਂਧੀ ਬਣਨਾ ਹੈ, ਅਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮਿਸ਼ਨ ਦੇ ਪਾਂਧੀ ਬਣਨਾ ਹੈ। ਇਸ ਲਈ ਆਓ, ਇਹ ਸ਼ਹਾਦਤ ਜਿਹੜੀ ਹੈ ਇਹ ਸਾਡੇ ਅੰਦਰ ਇੱਕ ਚਾਉ ਘਨੇਰਾ ਪੈਦਾ ਕਰਦੀ ਏ, ਮਾਯੂਸੀ ਨਹੀਂ। ਪਰ ਬਦਕਿਸਮਤੀ ਸਾਡੀ ਇਹ ਹੈ ਕਿ ਅਸੀਂ ਇਸ ਦਿਹਾੜੇ ਨੂੰ, ਖਿਆਲ ਕਰਿਓ, ਮੈਨੂੰ ਦੁੱਖ ਬੜਾ ਹੁੰਦਾ ਕਹਿਣ ਲੱਗਿਆ ਕਿ ਇਸ ਦਿਹਾੜੇ ਨੂੰ ਕੇਵਲ ਪਾਣੀ ਦੇ ਰੂਪ ਦੇ ਵਿੱਚ ਸੜਕਾਂ ਤੇ ਡੋਲ ਦਿੰਦੇ ਆ।
ਸ਼ਹੀਦੀ ਨੂੰ ਰੋਲ ਦਿੰਦੇ ਆ ਕੇਵਲ ਪਾਣੀ ਪਿਆ ਪਿਆ ਕਰਕੇ। ਤੇ ਪਿਆਣ ਵਾਲਿਆਂ ਨੂੰ ਪੁੱਛਿਓ ਜਰਾ ਭਾਈ, ਅੱਜ ਦਾ ਇਤਿਹਾਸ ਕੀ ਹੈ, ਆ ਕਾਰਨ ਕੀ ਸਨ? ਮੈਂ ਕੱਲ ਵੀ ਬੇਨਤੀ ਕੀਤੀ ਸੀ ਕਿ ਆਪਣਾ ਇੰਨੇ ਵਰੇ ਹੋ ਗਏ ਸ਼ਹੀਦੀ ਦਿਹਾੜੇ ਮਨਾਉਂਦੇ ਤੇ ਛਬੀਲਾ ਲਾਉਂਦੇ, ਆਪਣੇ ਅੰਦਰ ਝਾਤ ਮਾਰਿਓ ਤੇ ਐਨਾਲਿਸਿਸ ਕਰਿਓ ਕਿ ਸਾਨੂੰ ਖਬਰ ਹੈ ਕਿ ਇਹ ਸ਼ਹਾਦਤ ਕਿਉਂ ਹੋਈ, ਸਾਨੂੰ ਖਬਰ ਹੈ ਇਹ ਸ਼ਹੀਦੀ ਦੇ ਕਾਰਨ ਕੀ ਨੇ, ਸਾਨੂੰ ਖਬਰ ਹੈ ਕਿ ਇਹ ਸ਼ਹੀਦੀ ਦਾ ਜਿਹੜਾ ਮੁੱਖ ਏਜੰਡਾ ਸੀ ਉਹ ਕਿਉਂ ਹੋਇਆ, ਉਹ ਕੀ ਸੀ, ਕੀ ਬਣਿਆ ਤੇ ਵਰਤਮਾਨ ਸਮੇਂ ਦੇ ਅੰਦਰ ਅਸੀਂ ਕਿਵੇਂ ਵਿਚਰਨਾ। ਬਸ ਸਾਨੂੰ ਪਤਾ ਹੈ ਕੱਲ ਛਬੀਲ ਲਾਉਣੀ ਹੈ ਤੇ ਸਾਰੀ ਸ਼ਹਾਦਤ ਜਿਹੜੀ ਹੈ ਉਹ ਛਬੀਲ ਦੇ ਰੂਪ ਦੇ ਵਿੱਚ ਰੋੜ ਦੇਣੀ ਹੈ। ਬਸ ਸਾਨੂੰ ਇੰਨਾ ਹੀ ਖਬਰ ਹੈ। ਸਾਡੀ ਕੌਮ ਕਦੋਂ ਸੁਧਰੇਗੀ, ਕਦੋਂ ਹੋਸ਼ ਆਏਗੀ, ਕਦੋਂ ਨੌਜਵਾਨ ਪੀੜ੍ਹੀ ਨੂੰ ਹੋਸ਼ ਆਏਗੀ, ਤੂੰ ਆਪਣੇ ਵਿਰਸੇ ਨੂੰ ਸੰਭਾਲੇਗੀ ਤੇ ਗੁਰੂ ਸਾਹਿਬ ਜੀ ਦੇ ਸ਼ਹਾਦਤ ਨੂੰ ਸੰਭਾਲ ਕਰਕੇ ਆਪਣੇ ਮਨ ਮੰਦਰ ਦੇ ਅੰਦਰ ਉਸ ਤਰੀਕੇ ਦਾ ਚਾਅ ਪੈਦਾ ਕਰੇਗੀ ਜਿਹੜਾ ਚਾਅ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਸੰਸਾਰ ਦੇ ਅੰਦਰ ਪੈਦਾ ਕੀਤਾ ਕਿ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਉਹ ਰਾਜ ਦੀ ਤੇ ਰਾਖੀ ਕਰੇ ਵਜ਼ੀਰ ਦੀ ਜਿਹੜੀ ਵਿਚਾਰਧਾਰਾ ਹੈ, ਉਹ ਕਦ ਸਾਡੀ ਜਵਾਨੀ ਬੁਲੰਦ ਕਰੇਗੀ, ਇਹ ਸਮਝਣ ਦਾ ਵਿਸ਼ਾ ਹੈ। ਕੇਵਲ ਛਬੀਲਾਂ ਪਿਲਾ ਕਰਕੇ ਤੇ ਛਬੀਲਾਂ ਲਾ ਕਰਕੇ ਮਤ ਸਮਝਿਓ ਅਸੀਂ ਸ਼ਹਾਦਤ ਮਨਾਈ ਹੈ, ਅਸੀਂ ਰੋੜ ਦਿੱਤੀ ਹੈ। ਆਓ ਅੱਜ ਦੇ ਇਸ ਦਿਨ ਪ੍ਰਣ ਕਰੀਏ, ਆਓ ਗੁਰੂ ਅੱਗੇ ਅਰਦਾਸ ਬੇਨਤੀ ਜੋਦੜੀ ਕਰੀਏ, ਪਾਤਸ਼ਾਹ ਤੁਸੀਂ ਕਿਰਪਾ ਕਰੋ, ਸਾਡੇ ਮਨ ਮੰਦਰ ਦੇ ਅੰਦਰ ਵੀ ਇਹ ਸੱਚ ਦੀ ਤੜਫ ਹੋਵੇ, ਆਪ ਜੀ ਦੀ ਸ਼ਹਾਦਤ ਤੋਂ ਪ੍ਰੇਰਣਾ ਲੈ ਕਰਕੇ ਸੱਚਮੁੱਚ ਉਸੇ ਪ੍ਰਕਾਰ ਜਿਵੇਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਤੇ ਮੀਰੀ ਪੀਰੀ ਦਾ ਸਿਧਾਂਤ ਲੈ ਕਰਕੇ ਜੀਵਨ ਦੇ ਅੰਦਰ ਕਮਾਉਣ ਲਈ ਤਤਪਰ ਹੋਈਏ ਪਿਆਰਿਓ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ, ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।